ਜੇ ਆਪਾਂ ਦੂਰੋਂ ਨੇੜਿਓਂ ਚੱਲ ਕੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਵਿੱਚ ਪੁੱਜੇ ਹਾਂ, ਜੋ ਐਤਵਾਰ ਦੇ ਹਫ਼ਤਾਵਾਰੀ ਦੀਵਾਨ ਗੁਰਦੁਆਰਾਦੁਖਭੰਜਨਸਰ ਖੁਖਰਾਣਾ ਵਿਖੇ ਸਜਾਏ ਜਾਂਦੇ ਹਨ। ਇਹਨਾਂ ਦੀਵਾਨਾਂ ਦੇ ਵਿੱਚ ਪਹਿਲਾਂ ਤਾਂ ਆਪਾਂ ਕੱਲਾ ਸਰਬੱਤ ਦੇ ਭਲੇ ਵਾਸਤੇ ਸੁਖਮਨੀ ਸਾਹਿਬ ਜੀ ਦੇ ਪਾਠ, ਆਨੰਦ ਸਾਹਿਬ ਜੀ ਦੇ ਪਾਠ ਤੇ ਨਾਲ ਕਥਾ ਵਿਚਾਰਾਂ ਹੁੰਦੀਆਂ ਸਨ। ਹੁਣ ਸੰਗਤਾਂ ਤੇ ਸਿੰਘਾਂ ਦੀ ਰਾਏ ਦੇ ਨਾਲ ਚੁਪਹਿਰਾ ਸਾਹਿਬ ਦਾ ਸਮਾਗਮ ਵੀ ਹਫ਼ਤਾਵਾਰੀ ਸ਼ੁਰੂ ਕੀਤਾ ਹੈ, ਜਿਸ ਦੇ ਵਿੱਚ ਜਪਜੀ ਸਾਹਿਬ ਦੇ ਪਾਠ, ਚੌਪਈ ਸਾਹਿਬ ਜੀ ਦੇ ਪਾਠ, ਸੁਖਮਨੀ ਸਾਹਿਬ ਜੀ ਦੇ ਪਾਠ, ਆਨੰਦ ਸਾਹਿਬ ਜੀ ਦੇ ਜਾਪ ਕੀਤੇ ਜਾਂਦੇ ਆ। ਵੈਸੇ ਤਾਂ ਨਾਲ ਸਹਿਜ ਪਾਠ ਦੇ ਭੋਗ ਵੀ ਪਾਏ ਜਾਂਦੇ ਆ। ਤਕਰੀਬਨ ਹਰੇਕ ਐਤਵਾਰ ਜਿਹੜਾ ਕੋਈ ਇਤਿਹਾਸਕ ਦਿਹਾੜਾ ਆਉਂਦਾ, ਉਹਦੇ ਸਬੰਧ ਦੇ ਵਿੱਚ ਆਪਾਂ ਸਮਾਗਮ ਆ ਜਿਹੜਾ ਉਹਨੂੰ ਸਮਰਪਿਤ ਕਰਕੇ ਮਨਾਉਂਦੇ ਆ। ਜਿਵੇਂ ਪਿਛਲੀ ਵਾਰ ਸ਼ਹੀਦ ਭਾਈ ਤਾਰੂ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਸੀਗਾ ਤੇ ਉਹ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਸਹਿਜ ਪਾਠ ਸਿੰਘਾਂ ਵੱਲੋਂ ਪ੍ਰਾਰੰਭ ਕੀਤੇ ਗਏ ਸਨ ਤੇ ਆਪਾਂ ਜਿੱਥੇ ਚੁਪਹਿਰਾ ਸਾਹਿਬ ਦਾ ਸਮਾਗਮ ਨਾਲ ਕੀਤਾ, ਉੱਥੇ ਨਾਲ ਹੀ ਸ਼ਹੀਦੀ ਦਿਹਾੜਾ ਭਾਈ ਤਾਰੂ ਸਿੰਘ ਜੀ ਦਾ ਵੀ ਆਪਾਂ ਮਨਾਇਆ। ਇਸੇ ਤਰ੍ਹਾਂ ਹੀ ਉਦੋਂ ਬਾਅਦ ਸਾਹਿਬ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦਾ ਅਵਤਾਰ ਦਿਹਾੜਾ ਜੋ ਪਿਛਲੇ ਦਿਨੀ ਲੰਘ ਕੇ ਗਿਆ ਹੈ, ਉਹਦੇ ਸਬੰਧ ਦੇ ਵਿੱਚ ਵੀ ਸਹਿਜ ਪਾਠ ਸਿੰਘਾਂ ਵੱਲੋਂ ਪ੍ਰਾਰੰਭ ਕਰਵਾਏ ਗਏ ਸਨ। ਉਹਨਾਂ ਪਾਠਾਂ ਦੇ ਅੱਜ ਭੋਗ ਪਾਏ ਗਏ ਹਨ, ਜਿੱਥੇ ਆਪਾਂ ਚੁਪਹਿਰਾ ਸਾਹਿਬ ਦੀਆਂ ਬਾਣੀਆਂ ਦਾ ਸੰਗਤਾਂ ਦੇ ਨਾਲ ਰਲ ਮਿਲ ਕੇ ਜਾਪ ਕੀਤਾ ਹੈ, ਉੱਥੇ ਨਾਲ ਹੀ ਸਾਹਿਬ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਅੱਠਮ ਪਾਤਸ਼ਾਹ, ਉਹਨਾਂ ਦੇ ਅਵਤਾਰ ਦਿਹਾੜੇ ਨੂੰ ਸਾਰਾ ਪ੍ਰੋਗਰਾਮ ਹੈ ਜਿਹੜਾ ਇਹ ਸਮਰਪਿਤ ਕਰਕੇ ਮਨਾਇਆ ਹੈ। ਸੋ ਦਾਸ ਤੋਂ ਪਹਿਲਾਂ ਜਿੱਥੇ ਚੁਪਹਿਰਾ ਸਾਹਿਬ ਜੀ ਦੀਆਂ ਬਾਣੀਆਂ ਦੇ ਜਾਪ ਹੋਏ, ਸਹਿਜ ਪਾਠਾਂ ਦੇ ਭੋਗ ਪਾਏ ਗਏ, ਉੱਥੇ ਉੱਥੇ ਹੀ ਨਾਲ ਗਿਆਨੀ ਪਰਮਿੰਦਰ ਸਿੰਘ ਜੀ, ਜਿਨ੍ਹਾਂ ਨੇ ਅੱਠਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਜੀਵਨ ਬਾਰੇ ਆਪ ਜੀ ਦੇ ਨਾਲ ਵਿਚਾਰਾਂ ਸਾਂਝੀਆਂ ਕੀਤੀਆਂ। ਕਿਉਂਕਿ ਕੋਈ ਵੀ ਗੁਰਪੁਰਬ ਆ ਜਾਵੇ, ਕੋਈ ਵੀ ਸ਼ਹੀਦੀ ਦਿਹਾੜਾ ਆ ਜਾਵੇ, ਉਹ ਸ਼ਹੀਦੀ ਦਿਹਾੜੇ ਨੂੰ ਸਮਰਪਿਤ, ਗੁਰਪੁਰਬ ਨੂੰ ਸਮਰਪਿਤ ਅਸੀਂ ਹਰੇਕ ਪ੍ਰੋਗਰਾਮ ਇਸ ਸਥਾਨ ਤੇ ਕਰਦੇ ਹਾਂ। ਇੱਥੇ ਕਈ ਪ੍ਰਚਾਰਕ ਵੀ ਗੱਲਾਂ ਕਰਦੇ ਆ ਕਿ ਜਿਹੜੇ ਬਾਬਿਆਂ ਦੇ ਡੇਰੇ ਆ, ਉਹਨਾਂ ਦੇ ਵਿੱਚ ਜਿਹੜੇ ਉਹ ਸ਼ਹੀਦੀ ਦਿਹਾੜੇ ਨਹੀਂ ਮਨਾਏ ਜਾਂਦੇ, ਉੱਥੇ ਬਾਬਾ ਦੀਪ ਸਿੰਘ ਦਾ ਦਿਹਾੜਾ ਨਹੀਂ ਮਨਾਇਆ ਜਾਂਦਾ, ਭਾਈ ਮਨੀ ਸਿੰਘ ਦਾ ਦਿਹਾੜਾ ਨਹੀਂ ਮਨਾਇਆ ਜਾਂਦਾ, ਨਨਕਾਣਾ ਸਾਹਿਬ ਦੇ ਸ਼ਹੀਦਾਂ ਦੇ ਦਿਹਾੜੇ ਨਹੀਂ ਮਨਾਏ ਜਾਂਦੇ। ਪਰ ਉਹਨਾਂ ਦੇ ਗਿਆਤ ਵਾਸਤੇ, ਉਹਨਾਂ ਦੀ ਜਾਣਕਾਰੀ ਵਾਸਤੇ ਅਸੀਂ ਇਹ ਗੱਲ ਦੱਸਣੀ ਚਾਹੁੰਦੇ ਹਾਂ ਕਿ ਜਿਹੜਾ ਇਹ ਸਥਾਨ ਹੈ ਗੁਰਦੁਆਰਾਦੁਖਭੰਜਨਸਰ ਖੁਖਰਾਣਾ, ਇੱਥੇ ਹਰੇਕ ਐਤਵਾਰ ਕੋਈ ਵੀ ਸ਼ਹੀਦੀ ਦਿਹਾੜਾ ਹੋਵੇ, ਕੋਈ ਵੀ ਗੁਰਪੁਰਬ ਹੋਵੇ, ਉਹਦੇ ਸਬੰਧ ਦੇ ਵਿੱਚ ਸਮਾਗਮ ਵੀ ਕੀਤਾ ਜਾਂਦਾ, ਉਹਦੇ ਸਬੰਧ ਦੇ ਵਿੱਚ ਸਟੇਜ ਤੋਂ ਕਥਾ ਕੀਰਤਨ ਵਿਚਾਰਾਂ ਵੀ ਸੰਗਤਾਂ ਦੀ ਜਾਣਕਾਰੀ ਵਾਸਤੇ ਰੱਖੀਆਂ ਜਾਂਦੀਆਂ। ਸੋ ਉਸੇ ਦੇ ਪਰਥਾਏ ਅੱਜ ਸਾਡੇ ਸਤਿਕਾਰਯੋਗ ਗਿਆਨੀ ਪਰਮਿੰਦਰ ਸਿੰਘ ਜੀ, ਇਹਨਾਂ ਨੇ ਆਪ ਜੀ ਦੇ ਨਾਲ ਅੱਠਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਜੀਵਨ ਵਰਤਾਂਤ ਬਾਰੇ ਆਪ ਜੀ ਦੇ ਨਾਲ ਵਿਚਾਰਾਂ ਸਾਂਝੀਆਂ ਕੀਤੀਆਂ। ਸੋ ਆਪਾਂ ਸਾਰੇ ਵੱਡੇ ਭਾਗਾਂ ਵਾਲੇ ਹਾਂ ਜੋ ਦੂਰੋਂ ਨੇੜਿਓਂ ਚੱਲ ਕੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਵਿੱਚ ਹਾਜ਼ਰੀਆਂ ਭਰ ਰਹੇ ਹਾਂ ਤੇ ਆ ਕੇ ਆਪਾਂ ਸਾਰਿਆਂ ਨੇ ਇੱਥੇ ਜਪਜੀ ਸਾਹਿਬ ਦੇ ਪਾਠ ਰਲ ਮਿਲ ਕੇ ਕੀਤੇ, ਚੌਪਈ ਸਾਹਿਬ ਦੇ ਪਾਠ ਰਲ ਮਿਲ ਕੇ ਕੀਤੇ, ਸੁਖਮਨੀ ਸਾਹਿਬ ਜੀ ਦੇ ਪਾਠ ਕੀਤੇ, ਨਾਲ ਹੀ ਆਨੰਦ ਸਾਹਿਬ ਜੀ ਦੇ ਜਾਪ ਹੋਏ ਆ ਤੇ ਨਾਲ ਕਥਾ ਵਿਚਾਰਾਂ ਹੋਈਆਂ ਤੇ ਆਪਾਂ ਸਾਰਿਆਂ ਨੇ ਹਾਜ਼ਰੀਆਂ ਭਰੀਆਂ ਤੇ ਸਾਰੀ ਬਾਣੀ ਕਥਾ ਵਿਚਾਰਾਂ ਸਰਵਣ ਕੀਤੀਆਂ। ਸਾਧ ਸੰਗਤ ਜੀ, ਕਈ ਲੋਕ ਆ ਜਿਹੜੇ ਪ੍ਰਚਾਰਕ ਵੀ ਉਹ ਚੁਪਹਿਰਾ ਸਾਹਿਬ ਦਾ ਵਿਰੋਧ ਕਰਦੇ ਆ, ਕਈ ਗੱਲਾਂ ਕਰਦੇ ਆ ਨਾਸਤਕਾਂ ਵਾਲੀਆਂ, ਪਰ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਹਜ਼ੂਰੀ ਦੇ ਵਿੱਚ ਇਕੱਤਰ ਹੋਣਾ, ਇਕੱਤਰ ਹੋ ਕੇ ਬਾਣੀ ਪੜ੍ਹਨੀ, ਸਿਮਰਨ ਕਰਨਾ, ਇਹਨੂੰ ਅਸੀਂ ਗੁਰਮਤਿ ਤੋਂ ਵੱਖ ਕਿਵੇਂ ਕਰ ਸਕਦੇ ਹਾਂ? ਇਹ ਵੀ ਇੱਕ ਗੁਰਮਤਿ ਦੀ ਵਿਚਾਰਧਾਰਾ ਹੈ। ਇੰਨੇ ਬਹਾਨੇ ਦੇ ਨਾਲ ਆਪਾਂ ਸਾਰੇ ਇੱਥੇ ਇਕੱਤਰ ਹੁੰਨੇ ਆ, ਬਹਿ ਕੇ ਆਪਾਂ ਸਾਰੇ ਬਾਣੀ ਪੜ੍ਹਦੇ ਆ, ਰਲ ਮਿਲ ਕੇ ਬਾਣੀ ਸਰਵਣ ਕਰਦੇ ਆ। ਐਦੋਂ ਪਹਿਲਾਂ ਕੀ ਹੁੰਦਾ ਸੀਗਾ, ਪਾਠ ਸੁਖਮਨੀ ਸਾਹਿਬ ਦਾ ਜਾਂ ਸਹਿਜ ਪਾਠ ਦੇ ਭੋਗ ਹਰੇਕ ਐਤਵਾਰ ਪਾਏ ਜਾਂਦੇ ਸੀ, ਪਰ ਦੋ ਜਾਣੇ ਉਧਰ ਖੜ ਗਏ, ਦੋ ਉਧਰ ਗੱਲੀਂ ਲੱਗ ਗਏ, ਚਾਰ ਉਧਰ ਬਹਿ ਗਏ, ਕੋਈ ਪਿੱਛੇ ਤੁਰਿਆ ਫਿਰਦਾ। ਪਰ ਹੁਣ ਜਦੋਂ ਦਾ ਆਪਾਂ ਇਹ ਚੁਪਹਿਰਾ ਸਾਹਿਬ ਸ਼ੁਰੂ ਕੀਤਾ, ਸਾਰੀਆਂ ਸੰਗਤਾਂ ਜਿਵੇਂ ਜਿਵੇਂ ਆਉਂਦੇ ਆ, ਸਾਰੇ ਆ ਕੇ ਬਾਣੀ ਪੜ੍ਹਦੇ ਆ, ਗੁਟਕਾ ਸਾਹਿਬ ਲੈ ਕੇ ਦਰਬਾਰ ਦੇ ਵਿੱਚ ਬੈਠਦੇ ਆ। ਤੇ ਜਿਹੜਾ ਸਾਧ ਸੰਗਤ ਜੀ ਬਾਣੀ ਪੜ੍ਹੂਗਾ ਤੇ ਜਿਹੜੀ ਭਾਵਨਾ ਰੱਖ ਕੇ ਬਾਣੀ ਪੜ੍ਹੂਗਾ, ਸਤਿਗੁਰੂ ਮਹਾਰਾਜ ਉਹਦੀ ਪੂਰੀ ਕਿਉਂ ਨਾ ਕਰਨਗੇ? ਉਹਦੀ ਉਹ ਭਾਵਨਾ ਅਵੱਸ਼ ਪੂਰੀ ਹੋਵੇਗੀ। ਤੇ ਅਸੀਂ ਇਹ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ, ਉਹਨਾਂ ਦੇ ਹੁਕਮ ਦੇ, ਉਹਨਾਂ ਦੀ ਮਾਣ ਰੱਖ ਕੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਉੱਤੇ ਇਹ ਗੱਲ ਕਹਿੰਦੇ ਆ ਕਿ ਜਿਹੜਾ ਵੀ ਕੋਈ ਗੁਰਸਿੱਖ ਮਾਈ ਭਾਈ ਸੱਤ ਚੁਪਹਿਰਾ ਸਾਹਿਬ ਦੇ ਵਿੱਚ ਆ ਕੇ ਬਾਣੀ ਪੜ੍ਹੂਗਾ, ਹਾਜ਼ਰੀ ਭਰੂਗਾ, ਜਿਹੜੀ ਭਾਵਨਾ ਲੈ ਕੇ ਉਹ ਆਊਗਾ, ਸਤਿਗੁਰੂ ਮਹਾਰਾਜ ਉਹਦੀ ਅਵੱਸ਼ ਪੂਰੀ ਕਰਨਗੇ। ਪਰ ਉਹਦੇ ਮਨ ਦੇ ਵਿੱਚ ਸ਼ਰਧਾ, ਭਾਵਨਾ, ਦ੍ਰਿੜਤਾ, ਵਿਸ਼ਵਾਸ ਗੁਰੂ ਪ੍ਰਤੀ ਤੇ ਗੁਰੂ ਦੀ ਬਾਣੀ ਪ੍ਰਤੀ ਹੋਣਾ ਚਾਹੀਦਾ। ਇਸ ਕਰਕੇ ਜਿਹੜਾ ਸੱਤ ਐਤਵਾਰ ਲਗਾਤਾਰ ਬਾਣੀ ਪੜ੍ਹਦਾ, ਚੁਪਹਿਰਾ ਸਾਹਿਬ ਦੀ ਅਰਦਾਸ ਦੇ ਵਿੱਚ ਸ਼ਾਮਲ ਹੁੰਦਾ, ਤਾਂ ਸਤਿਗੁਰੂ ਸੱਚੇ ਪਾਤਸ਼ਾਹ ਉਹਦੀ ਭਾਵਨਾ ਕਿਵੇਂ ਨਾ ਪੂਰੀ ਕਰਨਗੇ? ਇਸ ਗੱਲ ਦਾ ਸਾਨੂੰ ਸਾਰਿਆਂ ਨੂੰ ਵਿਸ਼ਵਾਸ ਤੇ ਦ੍ਰਿੜਤਾ ਹੋਣੀ ਚਾਹੀਦੀ ਹੈ। ਤੇ ਸਾਨੂੰ ਇਸ ਗੱਲ ਦਾ ਪੂਰਨ ਵਿਸ਼ਵਾਸ ਹੈ ਕਿ ਸਤਿਗੁਰੂ ਸੱਚੇ ਪਾਤਸ਼ਾਹ ਜਿਹੜੀਆਂ ਭਾਵਨਾ ਲੈ ਕੇ ਤੁਸੀਂ ਆਉਂਦੇ ਆ, ਹਾਜ਼ਰੀਆਂ ਭਰਦੇ ਆ, ਬਾਣੀ ਪੜ੍ਹਦੇ ਆ, ਸੇਵਾ ਕਰਦੇ ਆ, ਤੁਹਾਡੀਆਂ ਭਾਵਨਾਵਾਂ ਅਵੱਸ਼ ਪੂਰੀਆਂ ਹੋਣਗੀਆਂ। ਕਿਉਂਕਿ ਸਤਿਗੁਰੂ ਮਹਾਰਾਜ ਜੀ ਦੀ ਬਾਣੀ ਦਾ ਫੈਸਲਾ ਹੈ, ਜੋ ਮੰਗਹਿ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਤੇ ਜੇ ਮਤਲਬ ਇਹ ਜਿਹੜੀਆਂ ਪੰਕਤੀਆਂ, ਇਹਨਾਂ ਤੇ ਸਾਨੂੰ ਭਰੋਸਾ ਨਹੀਂ, ਵਿਸ਼ਵਾਸ ਨਹੀਂ, ਫਿਰ ਪੜ੍ਹਨ ਦਾ ਵੀ ਕੀ ਫਾਇਦਾ, ਗੁਰੂ ਘਰੇ ਜਾਣ ਦਾ ਕੀ ਫਾਇਦਾ, ਜੇ ਸਾਡਾ ਭਰੋਸਾ ਹੀ ਹੈ ਨਹੀਂਗਾ। ਪਰ ਜੇ ਅਸੀਂ ਇਹਨਾਂ ਗੱਲਾਂ ਤੇ ਵਿਸ਼ਵਾਸ ਕਰਾਂਗੇ ਦ੍ਰਿੜਤਾ ਦੇ ਨਾਲ, ਤੇ ਅਸੀਂ ਦਾਅਵੇ ਨਾਲ ਇਹ ਗੱਲ ਕਹਿੰਦੇ ਆ ਕਿ ਸਤਿਗੁਰੂ ਮਹਾਰਾਜ ਸਾਰਿਆਂ ਦੀਆਂ ਭਾਵਨਾਵਾਂ ਪੂਰੀਆਂ ਕਰਨਗੇ। ਕਿਉਂਕਿ ਜਿਹੜੀ ਗੱਲ ਸਤਿਗੁਰਾਂ ਨੇ ਗੁਰਬਾਣੀ ਦੇ ਵਿੱਚ ਅੰਕਿਤ ਕੀਤੀ ਹੈ, ਜਾਂ ਸਾਧੂ ਮਹਾਤਮਾ ਸਤਪੁਰਸ਼ ਜਿਹੜੇ ਬਚਨ ਬਿਲਾਸ ਕਰਦੇ ਆ, ਉਹ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਅਵੱਸ਼ ਪੂਰੇ ਹੁੰਦੇ ਆ। ਕਿਉਂਕਿ ਮਹਾਰਾਜ ਦੀ ਬਾਣੀ ਕੀ ਕਹਿੰਦੀ ਹੈ? ਮਹਾਰਾਜ ਦੀ ਬਾਣੀ ਕਹਿੰਦੀ, ਜੇ ਕੋ ਬਚਨ ਕਮਾਵੈ ਸੰਤਨ ਕਾ, ਸੋ ਗੁਰ ਪ੍ਰਸਾਦੀ ਤਰੀਐ। ਜਿਹੜੇ ਸਤ ਪੁਰਸ਼ਾਂ ਦੇ ਬਚਨਾਂ ਨੂੰ ਕਮਾਉਂਦੇ, ਉਹਨਾਂ ਦੇ ਉੱਤੇ ਪਹਿਰਾ ਦਿੰਦੇ ਆ, ਸੇਵਾ ਸਿਮਰਨ ਦੇ ਵਿੱਚ ਲੱਗ ਜਾਂਦੇ ਆ, ਬਾਣੀ ਪੜ੍ਹਦੇ ਆ, ਉਹਨਾਂ ਦੀਆਂ ਸਾਰੀਆਂ ਭਾਵਨਾਵਾਂ ਸਤਿਗੁਰੂ ਸੱਚੇ ਪਾਤਸ਼ਾਹ ਖੁਦ ਪੂਰੀਆਂ ਕਰਦੇ ਆ। ਇਸ ਕਰਕੇ ਤੁਸੀਂ ਵੇਲੇ ਦੇ ਨਾਲ ਆਉਣ ਦੀ ਕਿਰਪਾਲਤਾ ਕਰਿਆ ਕਰੋ। 8 ਵਜੇ ਪੂਰੇ ਪਾਠ ਸ਼ੁਰੂ ਹੋ ਜਾਂਦੇ ਆ, ਤੇ ਚਲੋ ਜੇ ਕੋਈ 8:30 ਆ ਗਿਆ, 8:45 ਵੀ ਆ ਗਿਆ, ਜਦੋਂ ਆਉਂਦੇ ਆ ਉਦੋਂ ਗੱਲਾਂ ਬਾਤਾਂ ਦੇ ਵਿੱਚ ਟਾਈਮ ਨਾ ਖਰਾਬ ਆਪਾਂ ਕਰੀਏ। ਆ ਬਾਰੀ ਹੈ ਸਾਹਮਣੇ ਕੱਚ ਦੇ ਸੀਸੇ ਵਾਲੀ, ਉਹਦੇ ਵਿੱਚ ਗੁਟਕਾ ਸਾਹਿਬ ਪਏ ਆ। ਉਹ ਜਿਹੜਾ ਬਾਣੀ ਉਸ ਮੌਕੇ ਜੇ ਚੌਪਈ ਸਾਹਿਬ ਦਾ ਪਾਠ ਚੱਲਦੇ ਆ, ਗੁਟਕਾ ਸਾਹਿਬ ਨਿਤਨੇਮ ਦਾ ਚੱਕੋ, ਨਾਲ ਚੌਪਈ ਸਾਹਿਬ ਪੜ੍ਹਨੀ ਸ਼ੁਰੂ ਕਰ ਦਿਓ। ਜੇ ਸੁਖਮਨੀ ਸਾਹਿਬ ਦਾ ਪਾਠ ਚੱਲਦਾ ਤਾਂ ਗੁਟਕਾ ਸਾਹਿਬ ਚੱਕੋ ਉੱਥੋਂ ਹੀ, ਨਾਲ ਸੁਖਮਨੀ ਸਾਹਿਬ ਦਾ ਪਾਠ ਆਰੰਭ ਕਰ ਦਿਓ। ਕਹਿਣ ਤੋਂ ਭਾਵ ਕਿ ਜਿਹੜਾ ਜਦੋਂ ਤੁਸੀਂ ਇੱਥੇ ਸਥਾਨ ਤੇ ਆ ਗਏ ਆ, ਤੁਹਾਡਾ ਸਮਾਂ ਜਿਹੜਾ ਉਹ ਬਿਰਥਾ ਨਹੀਂ ਜਾਣਾ ਚਾਹੀਦਾ, ਉਹ ਗੱਲਾਂ ਬਾਤਾਂ ਦੇ ਵਿੱਚ ਨਹੀਂ ਗੁਜ਼ਰਨਾ ਚਾਹੀਦਾ। ਗੱਲਾਂ ਦੋ ਹੀ ਹੈ, ਜਾਂ ਆ ਕੇ ਸੇਵਾ ਕਰੋ, ਲੰਗਰ ਦੇ ਵਿੱਚ ਪਹੁੰਚੋ, ਉੱਥੇ ਪ੍ਰਸ਼ਾਦਾ ਪਾਣੀ ਤਿਆਰ ਕਰੋ। ਹੁਣ ਜਿਹੜੀਆਂ ਸੰਗਤਾਂ ਬਾਣੀ ਪੜ੍ਹਦੀਆਂ, ਸਿਮਰਨ ਕਰਦੀਆਂ, ਉਹਨਾਂ ਵਾਸਤੇ ਤੁਸੀਂ ਪ੍ਰਸ਼ਾਦਾ ਪਾਣੀ ਜੇ ਤਿਆਰ ਕਰਦੇ ਆ ਨਾ, ਤੇ ਤੁਹਾਡੀ ਉਦੋਂ ਵੀ ਵੱਡੀ ਸੇਵਾ, ਤੁਹਾਡੀ ਉਦੋਂ ਵੀ ਵੱਡੀ ਹਾਜ਼ਰੀ ਹੈ। ਜੇ ਆਪਾਂ ਬਾਣੀ ਪੜ੍ਹਨ ਵਾਲਿਆਂ ਨੂੰ, ਸਿਮਰਨ ਕਰਨ ਵਾਲਿਆਂ ਨੂੰ ਪ੍ਰਸ਼ਾਦਾ ਪਾਣੀ ਤਿਆਰ ਕਰਕੇ ਛਕਾਉਂਦੇ ਆ, ਤੇ ਚੁਪਹਿਰਾ ਸਾਹਿਬ ਦੇ ਵਿੱਚ ਵੀ ਤੁਹਾਡੀ ਡਿਊਟੀ ਲੱਗ ਗਈ। ਤੁਹਾਡੀ ਜਿਹੜੀ ਸੇਵਾ, ਉਹ ਸੇਵਾ ਦਾ ਫਲ ਵੀ ਮਿਲਣਾ ਤੇ ਨਾਲ ਚੁਪਹਿਰਾ ਸਾਹਿਬ ਦਾ ਫਲ ਵੀ ਤੁਹਾਨੂੰ ਮਿਲੇਗਾ, ਕਿਉਂਕਿ ਤੁਸੀਂ ਬਾਣੀ ਪੜ੍ਹਨ ਵਾਲਿਆਂ ਨੂੰ ਪ੍ਰਸ਼ਾਦਾ ਪਾਣੀ, ਲੰਗਰ ਪਾਣੀ ਤਿਆਰ ਕਰਕੇ ਛਕਾਉਣਾ। ਇਸ ਕਰਕੇ ਇਹ ਨਹੀਂ ਵਹਿਮ ਕਰਨਾ ਕਿ ਜੇ ਅਸੀਂ ਲੰਗਰ ਤਿਆਰ ਕਰਨ ਲੱਗੇ ਤੇ ਚੁਪਹਿਰਾ ਸਾਹਿਬ 'ਚ ਸਾਡੀ ਪਤਾ ਨਹੀਂ ਸੇਵਾ ਹਾਜ਼ਰੀ ਲੱਗੂ ਕਿ ਨਹੀਂ ਲੱਗੂ। ਨਹੀਂ, ਜਿਹੜੇ ਬਾਣੀ ਪੜ੍ਹਨ ਵਾਲਿਆਂ ਵਾਸਤੇ ਸੇਵਾ ਕਰਦੇ ਆ, ਉਹਨਾਂ ਨੂੰ ਡਬਲ ਪੁੰਨ, ਕਿਉਂਕਿ ਇੱਕ ਤਾਂ ਚੁਪਹਿਰਾ ਸਾਹਿਬ ਦਾ ਵੀ ਪੁੰਨ ਤੇ ਨਾਲ ਜਿਹੜੀ ਉਹਨਾਂ ਨੇ ਬਾਣੀ ਪੜ੍ਹਨ ਵਾਲਿਆਂ ਵਾਸਤੇ, ਸਿਮਰਨ ਕਰਦਿਆਂ ਸੰਗਤਾਂ ਵਾਸਤੇ ਪ੍ਰਸ਼ਾਦਾ ਪਾਣੀ ਤਿਆਰ ਕੀਤਾ, ਉਹਦਾ ਵੀ ਆਪਾਂ ਨੂੰ ਪੁੰਨ ਲੱਗਣਾ, ਉਹ ਆਪਾਂ ਨੂੰ ਉਹਦਾ ਫਲ ਮਿਲਣਾ। ਜਿਹੜਾ ਸ਼ਰਧਾ ਭਾਵਨਾ ਦੇ ਨਾਲ ਆ ਕੇ ਬਾਣੀ ਪੜ੍ਹੂਗਾ, ਉਹਦਾ ਨਾ ਤਾਂ ਕੋਈ ਦੁੱਖ ਰੋਗ ਉਹਨੂੰ ਸਰੀਰਕ ਤੌਰ ਤੇ ਰਹੂਗਾ, ਉਹ ਵੀ ਕੱਟਿਆ ਜਾਊ। ਜੇ ਕੋਈ ਦੁਨਿਆਵੀ ਕਾਰਜ ਹੈ, ਸਤਿਗੁਰੂ ਸੱਚੇ ਪਾਤਸ਼ਾਹ ਉਹ ਵੀ ਪੂਰਾ ਕਰਨਗੇ, ਕਿਉਂਕਿ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਬਾਣੀ ਆਪਾਂ ਸੁਖਮਨੀ ਸਾਹਿਬ ਦਾ ਪਾਠ ਪੜ੍ਹਦੇ ਹਾਂ, ਸੁਣਦੇ ਹਾਂ, ਉਹਦੇ ਵਿੱਚ ਸਤਿਗੁਰਾਂ ਨੇ ਸਪਸ਼ਟ ਤੌਰ ਤੇ ਲਿਖਿਆ ਕਿ ਜੇ ਕੋ ਚਾਰ ਪਦਾਰਥ ਮੰਗੈ, ਸਾਧ ਜਨਾਂ ਕੀ ਸੇਵਾ ਲਾਗੈ।
ਚਾਰ ਪਦਾਰਥ ਆ ਜਿਹੜੇ ਦੁਨੀਆ ਦੇ, ਉਹਨਾਂ 'ਚ ਸਾਰਾ ਕੁਝ ਹੀ ਆ ਜਾਂਦਾ। ਇਹਦੀ ਵਿਆਖਿਆ ਮੈਂ ਅੱਗੇ ਕਈ ਵਾਰ ਕੀਤੀ ਹੈ ਤੇ ਐਤਕੀਂ ਸਮਾਂ ਪਹਿਲਾਂ ਹੀ ਜ਼ਿਆਦੇ ਹੋ ਚੁੱਕਾ, ਮੈਂ ਜ਼ਿਆਦੇ ਗੱਲਬਾਤ ਨੂੰ ਲੰਬੀ ਨਹੀਂ ਕਰਨੀ ਚਾਹੁੰਦਾ। ਚਾਰਾਂ ਪਦਾਰਥਾਂ ਦੇ ਵਿੱਚ ਦੁਨੀਆ ਦੇ ਸੁੱਖ ਸਹੂਲਤਾਂ, ਮੁਕਤੀ, ਪਰਮੇਸ਼ਰ ਦੇ ਦੁਆਰੇ ਦੇ ਵਿੱਚ ਪਹੁੰਚਣਾ, ਸਾਰਾ ਕੁਝ ਹੀ ਚਾਰਾਂ ਪਦਾਰਥਾਂ 'ਚ ਆ ਜਾਂਦਾ। ਤੇ ਮਹਾਰਾਜ ਆਂਹਦੇ, ਜੇ ਕੋ ਚਾਰ ਪਦਾਰਥ ਮੰਗੈ, ਸਾਧ ਜਨਾਂ ਕੀ ਸੇਵਾ ਲਾਗੈ। ਜੇ ਚਾਰਾਂ ਪਦਾਰਥਾਂ ਦੀ ਕੋਈ ਪ੍ਰਾਪਤੀ ਚਾਹੁੰਦਾ, ਉਹ ਸਾਧੂ ਮਹਾਤਮਾ ਦੀ ਆ ਕੇ ਸੰਗਤ ਕਰੇ, ਗੁਰੂ ਦੀ ਸੰਗਤ ਕਰੇ, ਬਾਣੀ ਪੜ੍ਹੇ, ਬਾਣੀ ਸਰਵਣ ਕਰੇ, ਤਾਂ ਸਤਿਗੁਰੂ ਮਹਾਰਾਜ ਸਾਰੀਆਂ ਖੁਸ਼ੀਆਂ, ਸਾਰਾ ਕੁਝ ਮਨੁੱਖ ਦੀ ਝੋਲੀ ਦੇ ਵਿੱਚ ਪਾ ਦਿੰਦੇ ਆ। ਸੋ ਇਹਨਾਂ ਬੇਨਤੀਆਂ ਨੂੰ ਪ੍ਰਵਾਨ ਕਰਨਾ, ਤੁਸੀਂ ਕੋਸ਼ਿਸ਼ ਕਰਿਆ ਕਰੋ ਕਿ ਵੇਲੇ ਦੇ ਨਾਲ ਆ ਕੇ, ਜਿੰਨਾ ਵੀ ਸਦਿਆਂ ਆ ਕੇ, ਇਹ ਨਹੀਂ ਗਾ ਵੀ ਚਲੋ ਬਾਬੇ ਜਦੋਂ ਅਰਦਾਸ ਕਰਨਗੇ ਉਦੋਂ ਹੀ ਜਾਵਾਂਗੇ। ਤੇ ਭਾਈ ਜਿੰਨਾ ਕੁ ਪੁੰਨ ਆ ਫਿਰ ਓਨਾ ਕੁ ਫਲ ਮਿਲਣਾ। ਜੇ ਆਪਣੀ ਭਾਵਨਾ ਇੰਨੀ ਕੁ ਰਹੀ ਕਿ ਉੱਥੇ ਜਾ ਕੇ ਬਾਹਲਾ ਟਾਈਮ ਕੀ ਕਰਨਾ, ਤੇ ਆਪਾਂ ਘਰੋਂ ਅਰਦਾਸ ਹੁੰਦੀ ਆ 11, 11:30, ਉਦੋਂ ਹੀ ਚੱਲਾਂਗੇ ਤੇ ਅਰਦਾਸ 'ਚ ਸ਼ਾਮਲ ਹੋਵਾਂਗੇ, ਇਸ ਤਰ੍ਹਾਂ ਨਹੀਂ। ਤੇ ਕਈ ਗੁਰਮੁਖ ਪਿਆਰੇ ਤਾਂ ਇਹ ਕਰਦੇ ਆ ਕਿ ਬਾਬਾ ਜੀ ਦੇਗ ਦੇ ਚੱਲੇ ਆ ਤੇ ਸਾਨੂੰ ਛੁੱਟੀ ਦਿਓ ਤੇ ਅਰਦਾਸ ਤੁਸੀਂ ਕਰ ਦਿਆ ਜੋ। ਇਹ ਵੀ ਗੱਲ ਗਲਤ ਆ, ਕਿਉਂਕਿ ਜੇ ਆਪਾਂ ਦੁਨਿਆਵੀ ਤੌਰ ਤੇ ਗੁਆਂਢੀ ਦੇ ਘਰੇ ਵੀ ਕੋਈ ਚੀਜ਼ ਲੈਣ ਜਾਣਾ ਹੋਵੇ ਤੇ ਆਪਣੇ ਨੌਕਰ ਨੂੰ ਭੇਜੀਏ ਤਾਂ ਕਈ ਵਾਰ ਉਹ ਵੀ ਜਵਾਬ ਦੇ ਦਿੰਦਾ ਤੇ ਆਪ ਜਾਣਾ ਪੈਂਦਾ। ਕਦੇ ਕਿਸੇ ਦੀ ਖੁਰਲੀ ਤੇ ਜਾ ਕੇ ਬੈਠੀਦਾ, ਕਦੇ ਅਗਲੇ ਦੇ ਅੱਗੇ ਹੋ ਕੇ ਵੀ ਪੈਂਦ ਸਰ੍ਹਾਣੇ ਬਹਿ ਕੇ ਵੀ ਬਾਈ ਜੀ ਆ ਫਲਾਨਾ ਟਰੈਕਟਰ ਲਿਜਾਣਾ ਜਾਂ ਆਹ ਲਿਜਾਣਾ, ਫੇਰ ਚੀਜ਼ ਮਿਲਦੀ। ਤੇ ਜੇ ਆਪਾਂ ਗੁਰੂ ਦੇ ਅੱਗੇ ਆ ਕੇ ਖੁਦ ਖੜੇ ਹੋ ਕੇ ਦਾਤ ਮੰਗ ਹੀ ਨਹੀਂ ਸਕਦੇ ਵੀ ਬਾਬਾ ਜੀ ਤੁਸੀਂ ਕਰ ਦਿਓ ਅਰਦਾਸ, ਬਾਬੇ ਤਾਂ ਅਰਦਾਸਾਂ ਰੋਜ਼ ਹੀ ਕਰੀ ਜਾਂਦੇ ਆ, ਸਾਡਾ ਤਾਂ ਕੰਮ ਆ, ਅਸੀਂ ਤਾਂ ਅਰਦਾਸਾਂ ਰੋਜ਼ ਸਤਿਗੁਰੂ ਅੱਗੇ ਕਰਨੀਆਂ। ਪਰ ਤੁਸੀਂ ਜੇ ਕੁਝ ਲੈਣਾ ਚਾਹੁੰਦੇ ਆ, ਖੁਦ ਅਰਦਾਸ ਕਰੋ, ਖੁਦ ਅਰਦਾਸ ਦੇ ਵਿੱਚ ਸ਼ਾਮਲ ਹੋਵੋ। ਤੇ ਜਦੋਂ ਸੰਗਤ ਵੱਲੋਂ ਸਾਂਝੇ ਤੌਰ ਤੇ ਅਰਦਾਸ ਕੀਤੀ ਜਾਂਦੀ, ਮਹਾਰਾਜ ਕੀ ਕਹਿੰਦੇ ਆ? ਵਿੱਚ ਸੰਗਤ ਹਰ ਪ੍ਰਭ ਵਸੈ ਜੀਉ, ਸੰਗਤ ਦੇ ਵਿੱਚ ਪਰਮਾਤਮਾ ਵਸਦਾ। ਤੇ ਜਦੋਂ ਸਾਰੀ ਸੰਗਤ ਵੱਲੋਂ ਰਲ ਕੇ ਕੀਤੀ ਅਰਦਾਸ, ਸਤਿਗੁਰਾਂ ਦੀ ਰਹਿਮਤ ਬਖਸ਼ਿਸ਼ ਹੋ ਜਾਂਦੀ। ਇਸ ਕਰਕੇ ਅਰਦਾਸ ਦੇ ਵਿੱਚ ਵੀ ਸ਼ਾਮਲ ਹੋਣਾ, ਬਾਣੀ ਪੜ੍ਹਨ ਮੌਕੇ ਵੀ ਸ਼ਾਮਲ ਹੋਣਾ, ਲੰਗਰ ਪਾਣੀ ਦੀ ਸੇਵਾ ਦੇ ਵਿੱਚ ਵੀ ਹਾਜ਼ਰ ਹੋਣਾ। ਤੇ ਦੂਜੀ ਇਹ ਗੱਲ ਹੈ ਕਿ ਜਦੋਂ ਆਪਾਂ ਘਰਾਂ ਤੋਂ ਆਉਂਦੇ ਆ, ਉਦੋਂ ਭਾਈ